ਹੈਲੋ ਗਾਇਸ, ਅਸੀਂ ਚੱਲੇ ਹਾਂ ਅੱਜ। ਕੀ ਲਾਉਣ ਚੱਲੇ ਆਪਾਂ?
ਪ੍ਰੋਗਰਾਮ ਗੁਰੂ ਘਰ ਭੋਗ।
ਭੋਗ। ਹਾਂ, ਪ੍ਰੋਗਰਾਮ ਤੇ ਚੱਲੇ ਆ ਜੀ। ਆਹ ਸਾਡੇ ਨਾਲ ਬੰਦਾ ਮੁਜਰਮ ਇਹ ਕੈਦ ਕੀਤਾ ਹੋਇਆ ਸਾਡਾ। ਆਪਣੇ ਕੋਲ ਆ ਗੱਡੀ ਆ ਇੰਟਰਾ, ਇਹਦੇ ਚੱਲੇ ਆ ਸਾਊਂਡ ਸਿਸਟਮ ਲੈ ਕੇ ਆਪਣਾ। ਅਸੀਂ ਬਈ ਹੋਏ ਆ ਥੋੜਾ ਕੁ ਪੱਖੋਂ ਪਿੰਡ ਤੋਂ ਰੋਂਗ ਸਾਈਡ, ਕਿਉਂਕਿ ਪੈਂਦਾ ਟੋਲ ਪਲਾਜ਼ਾ ਆਪਾਂ ਨੂੰ। ਆਪਾਂ ਜਾਣਾ ਭੂਤਨੇ ਪਿੰਡ ਹੀ ਆ, ਤੇ ਉਹਦਾ ਕਰਕੇ ਵੀ ਜਾਣਾ ਨੇੜੇ, ਆਪਾਂ ਟੋਲ ਪਲਾਜ਼ਾ ਕੱਟਾਂਗੇ ਆਪਾਂ। ਤੇ ਐ ਥੋੜਾ ਔਖਾ ਤਾਂ ਹੋ ਜਾਂਦਾ ਰੋਂਗ ਸਾਈਡ ਤੇ, ਹਨਾ। ਮੰਨ ਲਾ ਜਿਵੇਂ ਰੋਂਗ ਸਾਈਡ ਆ, ਇੱਧਰ ਸਿੱਧੀ ਸਾਈਡ ਗੱਡੀਆਂ ਨੇ, ਆਪਾਂ ਰੋਂਗ ਸਾਈਡ ਆ। ਚਲੋ ਕੋਈ ਗੱਲ ਨਹੀਂ, ਆਪਾਂ ਹੌਲੀ ਹੌਲੀ ਟਿਕਾਣਾ ਲੰਘਾ ਕੇ ਲੈ ਕੇ ਚੱਲਾਂਗੇ ਗੱਡੀ। ਤੇ ਆਹ ਸਿੱਧਾ ਲੰਘ ਗਿਆ ਮੱਲੀਆਂ ਨੂੰ, ਮੱਲੀਆਂ ਵਾਲਾ ਟੋਲ ਪਲਾਜ਼ਾ, ਇੱਥੋਂ ਮੁੜ ਜਾਣਾ ਆਪਾਂ ਰੋਂਗ ਸਾਈਡ ਹੋ ਕੇ ਇੱਧਰ ਨੂੰ। ਵਧੀਆ ਰਾਹ ਹੈਗਾ ਪੂਰਾ, ਹੈ ਤਾਂ ਬਸ ਸਿੰਗਲ ਹੀ ਆ ਗ੍ਰਿਡ ਕੋਲ ਦੀ। ਅਸੀਂ ਪਹੁੰਚ ਗਏ ਬਾਈ ਗ੍ਰਿਡ ਕੋਲ। ਆਹ ਗ੍ਰਿਡ ਆ ਗਿਆ ਸਾਹਮਣੇ, ਤੇ ਇਹੋ ਜਿਹਾ ਰੋਡ ਆ ਤੁਸੀਂ ਦੇਖ ਸਕਦੇ ਹੋ। ਢਾਬ ਕੋਲ ਦੀ ਜਾਂਦਾ ਹੈਗਾ, ਬਾਬੇ ਭੂਰੀ ਵਾਲੇ ਕੋਲ ਦੀ। ਵਧੀਆ ਰੋਡ ਆ। ਤੇ ਹੁਣ ਟੋਲ ਪਲਾਜ਼ਾ ਹੈ ਮਹਿੰਗਾ ਹੀ ਬਾਹਲਾ, ਹੁਣ ਕੀ ਕਰਿਆ ਜਾਵੇ। ਇੱਕ ਸੌ ਵੀਹ ਰੁਪਏ ਇੱਕ ਪਾਸੇ ਲਿਆ ਫਾਸਟ ਟੈਗ ਤੇ ਬਾਈ, ਤੇ ਮਤਲਬ ਡੇਢ ਦੋ ਢਾਈ ਸੌ ਦੋ ਸੌ ਚ ਪੈਂਦਾ ਹੈਗਾ ਫਾਸਟ ਟੈਗ ਤੇ। ਉਹ ਤਾਂ ਪਰਚੀ ਮਹਿੰਗੀ ਆ। ਜਾਣਾ ਆਪਾਂ ਨੇੜੇ ਹੀ ਆ, ਮਤਲਬ ਭੂਤਨੇ ਪਿੰਡ ਹੀ ਜਾਣਾ ਆਪਾਂ, ਤੇ ਤਾਂ ਕਰਕੇ ਫਿਰ ਪੀਲੀਆਂ ਪਲੇਟਾਂ ਆਪਣੀ ਗੱਡੀ ਨੇ, ਨਹੀਂ ਤਾਂ ਆਪਾਂ ਲੰਘ ਲੁੰਘ ਜਾਂਦੇ ਇੱਧਰ ਦੀ, ਲੋਡਿੰਗ ਵਾਲਾ ਗਾ, ਤਾਂ ਹੀ ਆਪਾਂ ਨੂੰ ਕੱਟਣਾ ਪੈਂਦਾ ਟੋਲ ਪਲਾਜ਼ਾ। ਇਹ ਰੋਡ ਆ, ਤੁਸੀਂ ਵਧੀਆ ਬਣੇ ਰਹੋ। ਨਵੇਂ ਵੀਡੀਓ ਪਾਉਣ ਲੱਗਿਆ ਬਈ ਆਪਾਂ, ਜ਼ਰੂਰ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰਿਆ ਕਰੋ। ਸਾਊਂਡ ਦੀਆਂ ਵੀਡੀਓ ਤਾਂ ਜਿੰਨੀਆਂ ਵੀ ਹੋ ਸਕਿਆ ਵੀਡੀਓ ਸਾਊਂਡ ਦੀਆਂ ਹੋਰ ਆਪਾਂ ਪਾਉਣੇ ਰਹਿੰਦੇ ਰੀਲਾਂ। ਜਿਹੇ ਅੱਗੇ ਅਗਲੇ ਨੇ ਪ੍ਰੋਗਰਾਮ ਲਵਾਉਣਾ, ਡੀਜੇ ਲਾਈਵ ਦਾ ਭੋਗ ਭੋਗਾ ਹਨਾ, ਕੋਈ ਵੀ ਅਖੰਡ ਪਾਠ ਸਾਹਿਬ, ਸਾਹਿਬ ਪਾਠ, ਦੀਵਾਨ, ਸਾਰਾ ਸਮਾਨ ਆਪਣੇ ਕੋਲ ਬਈ। ਤੇ ਪਿੱਛੇ ਆਪਣੀ ਗੱਡੀ 'ਚ ਸਮਾਨ ਲੱਗਿਆ ਹੋਇਆ ਸਾਰਾ। ਹੁਣ ਤਾਂ ਥੋੜਾ ਸਮਾਨ ਹੀ ਲੈ ਕੇ ਚੱਲੇ ਆ ਇੱਥੇ। ਹਾਂ, ਚਾਰ ਮਿੰਟ ਹੀ ਆ ਬਸ ਕੱਲੇ, ਛੋਟਾ ਜਿਹਾ ਪ੍ਰੋਗਰਾਮ ਹੀ ਆ ਬਸ ਭੋਗ ਦਾ। ਆਹ ਢਾਬ ਆ ਗਈ ਬਾਈ, ਇਹਦੀ ਨਿਸ਼ਾਨੀ ਰੱਖਣੀ ਆ ਤੁਸੀਂ। ਉਹ ਸਾਹਮਣੇ ਆ ਗਿਆ ਬੋਰਡ, ਇੱਧਰ ਲੰਘ ਗਿਆ ਚੀਮਿਆਂ ਨੂੰ ਰਾਹ ਲੰਘ ਜੂਗਾ। ਤੇ ਮਾੜਾ ਕੁ ਮੁੜ ਕੇ ਕੂਹਣੀ ਮੋੜ ਜਾ ਪੈਂਦਾ ਗਾ, ਸਾਹਮਣੇ ਕਹਿ ਰਹੇ ਤੇ ਆਪਾਂ ਮੁੜਾਂਗੇ ਕਨੈਕਟਰ ਸਾਈਡ, ਉਹ ਜਿਹਦੇ ਨਾਲ ਟਰੱਕ ਆ ਰਿਹਾ।
ਬਾਈ ਨੇ ਪਹਿਲਾਂ ਹੀ ਰੋਕ ਲਈ। ਆਪਾਂ ਜਿੱਧਰੋਂ ਟਰੱਕ ਆ ਉਧਰ ਹੀ ਚੱਲਾਂਗੇ ਆਪਾਂ। ਆਹ ਲੰਘ ਗਿਆ ਕੈਰਨ ਨੂੰ ਰਾਹ ਸਾਰਾ ਬਾਈ, ਤੇ ਆਪਾਂ ਚੱਲਾਂਗੇ ਸਿੱਧਾ ਇੱਧਰ। ਆ ਤਾਂ ਬਾਈ ਤੁਸੀਂ ਦੇਖ ਸਕਦੇ ਹੋ, ਹੈ ਤਾਂ ਟੁੱਟਿਆ ਵੀ ਯਾਰ, ਜਿਵੇਂ ਆਹ ਖੱਡੇ ਆ ਗਏ, ਗੱਡੀ ਬਸ ਪਹਿਲੇ ਦੂਜੇ ਗੇਅਰ 'ਚ ਹੀ ਜਾਊਗੀ। ਰਾਹ ਤਾਂ ਹੁਣ ਸਾਰਾ ਖਰਾਬ ਹੀ ਆ ਇਹ। ਪਹਿਲਾਂ ਰਾਹ ਵਧੀਆ ਸੀ, ਇਹ ਟੁੱਟ ਗਿਆ ਰਾਹ ਹੁਣ। ਆਹ ਹਨਾ, ਹੁਣ ਟਰੱਕਾਂ ਵੱਡੀਆਂ ਗੱਡੀਆਂ ਲੰਘਦੀਆਂ ਇੱਧਰ ਹੀ, ਸਾਰਾ ਲੋਡ ਲੂਡ ਵਾਲੀਆਂ। ਟੁੱਟ ਗਿਆ ਰਾਹ ਸਾਰਾ ਇਹ। ਐਂ ਖੁੱਲੀਆਂ ਬਣ ਕੇ ਵੀ ਐਂ ਚੱਲ ਵੀ ਵੱਧ ਪੈਸੇ ਦੇਣ ਨੂੰ, ਦੋ ਢਾਈ ਸੌ ਦਾ ਤੇਲ ਖਾਂਦੀ ਵੀ ਨਹੀਂ ਗੱਡੀ ਇੱਧਰ ਦੀ। ਅਪ ਡਾਊਨ 'ਚ ਮਾੜਾ ਕੁ ਟਾਈਮ ਖਰਾਬ ਹੀ ਹੁੰਦਾ ਬਸ ਇਕੱਲਾ। ਜਿਹਨੇ ਅਗਲੇ ਨੇ ਲੰਬੀ ਵਾਰ ਲੰਘਣਾ ਗਾ, ਉਹਨੂੰ ਫਾਸਟੈਗ ਤੇ ਵੀ ਫਾਇਦਾ ਬਾਈ, ਟੋਲ ਪਲਾਜ਼ਾ ਕਟਾਏ ਦਾ ਹੀ ਫਾਇਦਾ। ਜਿਵੇਂ ਹੁਣ ਅਸੀਂ ਲੋਕਲ ਆਪਾਂ, ਲੋਕਲ 'ਚ ਤਾਂ ਕੋਈ ਫਾਇਦਾ ਨਹੀਂ ਬਾਈ ਟੋਲ ਪਲਾਜ਼ਾ ਕਟਾਉਣ ਦਾ, ਨਾ ਹੀ ਅਗਲਾ ਇੰਨਾ ਦੇਵੇ ਹਨਾ। ਤੇ ਹੈ ਤਾਂ ਰਾਹ ਖਰਾਬ ਹੀ ਆ, ਬਸ ਐਂ ਵੀ ਗੱਡੀ ਤੁਰੀ ਜਾਂਦੀ ਹੌਲੀ ਹੌਲੀ। ਲੋਡ ਗੱਡੀ ਦਾ ਵੱਧਾ ਔਖਾ ਹੋਇਆ ਜਾਂਦਾ। ਲੋਡ ਗੱਡੀ ਆ, ਲੋਡ ਗੱਡੀ 'ਚ ਤਾਂ ਕੋਈ ਨਾ ਕੋਈ ਚੀਜ਼ ਬਣਾਉਣੀ ਆ। ਐਂ ਵੀ ਖਾਲੀ ਵਧੀਆ ਟਿਕਾਣਾ ਲੰਘ ਜਾਂਦੀ ਆ। ਐਂ ਤਾਂ ਬਹੁਤ ਲੰਘਦੀਆਂ ਗੱਡੀਆਂ ਇੱਧਰ ਦੀ, ਜਿਵੇਂ ਅੰਮ੍ਰਿਤਸਰ ਨੂੰ ਜਾਂਦੀਆਂ ਟਰੈਵਲ ਗੱਡੀਆਂ, ਸਵਾਰੀਆਂ ਏਅਰਪੋਰਟ ਵਾਲੀਆਂ, ਜਾਂ ਦਿੱਲੀ ਨੂੰ ਜਾਂਦੇ, ਅਗਲਾ ਬਚਾ ਲੈਂਦਾ ਇੱਧਰ ਦੀ। ਟੋਲ ਪਲਾਜ਼ਾ ਬਈ ਖਰਾਬ ਹੀ ਆ, ਤੁਸੀਂ ਦੇਖ ਸਕਦੇ ਹੋ ਰਾਹ ਇਹੋ ਜਿਹੀ ਆ। ਤੇ ਤੁਸੀਂ ਹੋ ਉੱਥੇ ਰਹਿ ਗਿਆ ਟੋਲ ਪਲਾਜ਼ਾ, ਜੇ ਨਿਗਾਹ ਪੈਂਦੀ ਹੋਵੇ ਬਈ, ਉਹ ਉੱਥੇ ਟੋਲ ਪਲਾਜ਼ਾ ਰਹਿ ਗਿਆ। ਟੋਲ ਪਲਾਜ਼ੇ ਦੀ ਸੇਧ ਨੂੰ ਆਪਾਂ ਤੁਰੇ ਆਉਣੇ ਆ। ਉਹ ਸਰਕਾਰੀ ਸਕੂਲ ਆ ਗਿਆ, ਸਰਕਾਰੀ ਸਕੂਲ ਦੀ ਸੇਧ ਨੂੰ ਟੋਲ ਪਲਾਜ਼ਾ ਪਿੰਡ ਬਖਤਗੜ੍ਹ ਚ, ਮੱਲੀਆਂ ਦੇ ਅੱਡੇ ਤੇ ਟੋਲ ਪਲਾਜ਼ਾ ਹੋ ਉੱਥੇ ਆ ਬਈ, ਜੇ ਦੇਖਦਾ ਹੋਵੇ ਕਿਸੇ ਨੂੰ ਨਜ਼ਰ ਆਉਂਦਾ ਹੋਵੇ। ਐਂ ਤਾਂ ਇੱਕ ਉਹ ਸਕੂਲ ਕੋਲੋਂ ਵੀ ਰਾਹ ਜਾਂਦਾ ਬਈ। ਹਾਂ, ਸਕੂਲ ਦੇ ਟੋਲ ਪਲਾਜ਼ੇ ਤੇ ਥੋੜਾ ਜਿਹਾ ਰੋਂਗ ਸਾਈਡ ਹੋ ਕੇ ਉਹ ਉੱਥੋਂ, ਤੇ ਆਹ ਸਕੂਲ ਕੋਲ ਦੀ ਜਮਾ ਰਾਹ ਆਉਂਦਾ ਗਾ। ਤੇ ਆਹ ਗੱਡੀ ਹੈਗੀ, ਵਧੀਆ ਲੰਘੀਆਂ ਨੇ ਰਾਹ ਗੱਡੀਆਂ। ਆਹ ਆਪਾਂ ਇੱਧਰ ਨੂੰ ਮੁੜ ਗਏ ਬਾਈ। ਆਹ ਮੋੜ ਆ ਗਿਆ, ਮੋੜ ਤਾਂ ਬਾਈ ਇੱਧਰ ਨੂੰ ਮੁੜ ਕੇ ਹੋ ਉੱਥੇ ਅੱਡਾ ਹੈਗਾ ਬਾਈ। ਅੱਡੇ ਤੋਂ ਫੇਰ ਇੱਥੋਂ ਕਨੈਕਟਰ ਸਾਈਡ ਮੁੜ ਜਾਣਾ, ਇੱਧਰਲੀ ਸਾਈਡ ਮੁੜ ਕੇ ਕਨੈਕਟਰ ਸਾਈਡ ਇੱਥੋਂ ਸਿੱਧਾ ਰੋਡ ਆ ਜਾਣਾ ਸਾਹਮਣੇ ਬਾਈ। ਤੇ ਆਪਾਂ ਜਾਣਾ ਸਿੱਧਾ, ਆਪਾਂ ਤਾਂ ਕੱਚੇ ਰਾਹ ਹੋ ਕੇ ਜਾਣਾਗਾ ਪਿੰਡ ਭੋਦਨੇ, ਕਿਉਂਕਿ ਆਪਾਂ ਵੱਡੇ ਰੋਡ ਤੇ ਜਾਣਾ ਹੀ ਨਹੀਂ।
ਚੱਲ ਚੱਲ ਬਈ। ਆਹ ਦੇਖ, ਆ ਇੱਧਰ ਨੂੰ ਕਨੈਕਟਰ ਸਾਈਡ ਬਈ, ਆਹ ਲੰਘ ਗਿਆ ਰਾਹ ਤੇ ਇਹ ਲੰਘ ਗਿਆ ਵੱਡੇ ਰੋਡ ਨੂੰ। ਆਪਾਂ ਜਾਣਾ ਇੱਧਰ ਨੂੰ, ਠੀਕ ਹੈ ਨਾ ਗੱਲ। ਪਹੁੰਚ ਗਏ ਬਈ ਆਪਾਂ ਪਿੰਡ ਭੋਤਨੇ। ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਵੀ ਕਰ ਦਿਆ ਕਰੋ, ਸਬਸਕ੍ਰਾਈਬਰ ਵੀ ਕਰੋ ਆਪਣਾ ਚੈਨਲ ਸਿੱਧੂ ਪੱਖੋ ਕੈਂਚੀਆਂ ਵਾਲਾ। ਤੇ ਸਾਰਿਆਂ ਨੇ ਜ਼ਰੂਰ ਸਪੋਰਟ ਕਰੋ ਆਪਾਂ ਨੂੰ, ਨਵਾਂ ਚੈਨਲ ਆਪਣਾ। ਸਾਰੇ ਤੁਹਾਨੂੰ ਸਾਊਂਡ ਰਿਲੇਟਡ, ਆਪਣੀ ਗੱਡੀ ਰਿਲੇਟਡ, ਜਿੰਨਾ ਵੀ ਆਪਣਾ ਕੋਈ ਕਾਰੋਬਾਰ ਆ, ਤੁਹਾਨੂੰ ਸਾਰੀਆਂ ਵੀਡੀਓ ਪਾਇਆ ਕਰਾਂਗੇ ਤੇ ਅਪਡੇਟ ਦਿਆ ਕਰਾਂਗੇ ਆਪਾਂ। ਵਧੀਆ ਵਧੀਆ ਵੀਡੀਓ ਆਪਾਂ ਚਾੜਿਆ ਕਰਾਂਗੇ। ਤੇ ਜ਼ਰੂਰ ਚੈਨਲ ਨੂੰ ਸਬਸਕ੍ਰਾਈਬਰ ਕਰੋ। ਪਹਿਲਾਂ ਤਾਂ ਆਪਣੇ ਵਾਲੇ ਕਰੋ ਸਾਰੇ ਬੰਦੇ, ਜਿੰਨੇ ਆਪਾਂ ਨੂੰ ਪਿੰਡ ਦੇ ਜਾਣਦੇ ਆ। ਇਹ ਬੰਦੇ ਇੱਧਰ ਕਰ ਨਹੀਂ ਰਹੇ ਸਬਸਕ੍ਰਾਈਬਰ, ਚਲ ਕੋਈ ਨਾ ਕਰਨਗੇ। ਵਿਖਾਉਣਾ ਤੁਹਾਨੂੰ ਗੁਰਦੁਆਰੇ ਜਾ ਕੇ ਸਮਾਨ ਫਿਟਿੰਗ ਸਾਰਾ ਕਰਦੇ ਹੋਏ। ਪਹੁੰਚ ਗਏ ਬਈ ਆਪਾਂ ਗੁਰੂ ਘਰ, ਗੇਟ ਮੂਹਰੇ ਪਹੁੰਚਣ ਵਾਲੇ ਆਪਾਂ। ਤੇ ਤੇ ਕਰਾਂਗੇ ਆਪਾਂ ਫਿਟਿੰਗ ਫੁਟਿੰਗ ਜਿੰਨੇ ਵੀ ਹੋਣ। ਇੱਕ ਤਾਂ ਗਰਮੀ ਬਹੁਤ ਜ਼ਿਆਦਾ, ਸਾਨੂੰ ਤਾਂ ਏਸੀ ਨੇ ਬਚਾ ਛੱਡਿਆ। ਬਾਜੀ ਲੱਗੀ ਲੱਗਦੀ ਆ, ਉਹ ਬੈਠੇ ਬੰਦੇ ਮੰਡੀ 'ਚ। ਅੱਛਾ ਮੋਟਰਸਾਈਕਲ ਪਰਾਂ ਕਰ। ਆ ਗੁਰੂ ਘਰ ਆ ਬਈ ਪਿੰਡ ਭੋਤਨੇ, ਇੱਥੇ ਲਾਉਣਾ ਆਪਾਂ ਸਾਊਂਡ ਸਿਸਟਮ ਅੱਜ।
ਇੱਥੇ ਜੀ ਲੜੀ ਪਾ ਕੇ ਸੀ।
ਇਹ ਪਹੁੰਚ ਗਏ ਬਈ ਗੁਰੂ ਘਰ ਤੇ ਸਮਾਨ ਲਾਈ ਜਾਂਦੇ, ਕੁਛ ਲਾਤਾ ਸਮਾਨ, ਥੋੜਾ ਕੁ ਲਾਉਣਾ ਹੁਣ ਸਮਾਨ ਆ ਰਹਿ ਗਿਆ। ਚਾਰ ਮੀਟਰ ਹੀ ਲਾਉਣੇ ਆ ਬਸ ਇਕੱਲੇ ਆਪਾਂ। ਆਹ ਹਾਰਨ ਗੁਰੂ ਘਰ ਹੈਗੇ ਆ, ਹਮ, ਹਾਰਨ ਗੁਰੂ ਘਰ ਹੈਗੇ ਆ ਬਈ ਸਾਰੇ। ਤੇ ਆਪਾਂ ਇਕੱਲੇ ਮੀਟਰ ਹੀ ਲਾਉਣੇ ਆ ਬਸ, ਕਥਾ ਬਾਚ ਕੀ ਇਕੱਲਾ ਇੱਕ ਹੀ ਨਹੀਂ ਆ। ਤੇ ਦੇਖੋ ਮੈਂ ਤੁਹਾਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਆਪਣੇ ਚੈਨਲ ਨੂੰ, ਹਨਾ, ਸਪੋਰਟ ਕਰੋ ਸਾਰੇ ਜਾਣੇ। ਠੀਕ ਹੈ ਜੀ। ਸੋ ਲਾਉਣ ਲੱਗਿਆ ਬਈ ਮਨੀਟਰ। ਇਹ ਕਹਿੰਦਾ ਬਾਈ ਮੇਰੀ ਵੀ ਕਲਿੱਪ ਲੈ ਥੋੜੀ ਕੁ। ਮੈਂ ਲੈ ਲੈਂਦਾ ਗੱਲ, ਆਪਣਾ ਕਿਹੜਾ ਕੁਛ ਘਸਦਾ ਹਨਾ ਵੀ। ਚਲ ਐਂ ਬਈ ਮਿਹਨਤ ਤਾਂ ਕਰਨੀ ਹੁੰਦੀ ਹੈ, ਜੇ ਹੁਣ ਹੱਥ ਨਾਲ ਹੱਥ ਤੇ ਬੈਠਾਂਗੇ ਕੁਛ ਨਹੀਂ ਮਿਲਦਾ, ਠੀਕ ਹੈ ਨਾ ਗੱਲ। ਲਓ ਜੀ ਆਪਾਂ ਸਮਾਨ ਸਾਰਾ ਕਰਤਾ ਫਿਟਿੰਗ ਤੇ ਦਿਖਾਉਣਾ ਤੁਹਾਨੂੰ। ਆਪਾਂ ਮਿਕਸਰ ਲਾਇਆ ਗਾ, ਡੀ ਲਾਈ ਆ, ਮੈਂ ਇੱਕ ਆਪਾਂ ਇੱਕ ਹੀ ਲਾਇਆ ਗਾ ਲਾਉਣਾ ਆਪਾਂ ਦੋ ਅੰਦਰ ਮੀਟਰ ਲਾਏ ਆਪਾਂ, ਤੇ ਦੋ ਮੀਟਰ ਪਾ ਲਾਏ ਆ ਜੀ, ਕਿਉਂਕਿ ਇੱਥੇ ਆਵਾਜ਼ ਸਾਰਿਆਂ ਨੂੰ ਸੁਣਾਈ ਦੇਵੇ ਹਨਾ। ਇਹ ਤਾਂ ਹਾਂ ਹਾਰਨ ਆਪਾਂ ਗੁਰੂ ਘਰ ਵਾਲੇ ਚਾਲੂ ਕਰਤੇ ਆ, ਤੇ ਹਾਰਨ ਆਪਾਂ ਗੁਰੂ ਘਰ ਵਾਲੇ ਚਾਲੂ ਕਰਤੇ। ਹੋਰ ਬਾਕੀ ਕਮੈਂਟ ਕਮੈਂਟ ਕਰਿਆ ਕਰੋ ਸਾਰਿਆਂ ਨੇ, ਵਧੀਆ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਠੀਕ ਹੈ ਜੀ।
ਅਸੀਂ ਆ ਚੁੱਕੇ ਹਾਂ ਜੀ ਆਪਦਾ ਪ੍ਰੋਗਰਾਮ ਲਾ ਕੇ, ਤੇ ਹੁਣ ਅਸੀਂ ਜਾਈ ਜਾਂਦੇ ਹਾਂ ਆਪਣੇ ਪੱਖੋ ਕੈਂਚੀਆਂ ਨੂੰ। ਅਸੀਂ ਪਹਿਲਾਂ ਆਏ ਸੀ ਬਾਈ ਉੱਧਰ ਦੀ ਕੱਚੇ ਰਾਹ, ਜਿਹੜਾ ਭੂਤ ਨਾਲ ਛੋਟਾ ਸਿੰਗਲ ਰਾਹ ਗਾ। ਹੁਣ ਅਸੀਂ ਐਂ ਤੇਲ ਪਵਾ ਕੇ ਇੱਧਰ ਦੀ ਐਸਰ ਵਾਲੇ ਪੰਪ ਤੋਂ, ਰਲਾਇੰਸ ਵਾਲੇ ਤੋਂ ਮੇਨ ਰੋਡ ਤੇ ਤੁਹਾਨੂੰ ਦਿਖਾਉਣੇ ਆ। ਹੁਣ ਇੱਧਰੋਂ ਅਸੀਂ ਬਖਤਗੜ੍ਹ ਤੋਂ ਮੁੜਾਂਗੇ, ਉਹ ਸਾਹਮਣੇ ਟੋਲ ਪਲਾਜ਼ਾ ਰਹਿ ਜੂਗਾ। ਆਹ ਟੋਲ ਪਲਾਜ਼ਾ ਰਹਿ ਗਿਆ ਇੱਕ ਕਿਲੋਮੀਟਰ, ਉਹ ਸਾਹਮਣੇ ਟੋਲ ਪਲਾਜ਼ਾ ਰਹਿ ਗਿਆ। ਤੇ ਆਪਾਂ ਇੱਥੋਂ ਮੁੜਾਂਗੇ ਸੱਜੇ ਹੱਥ, ਖੱਬੇ ਹੱਥ, ਕਨੈਕਟਰ ਸਾਈਡ। ਐ ਮੁੜ ਜਾਣਾ ਤੁਸੀਂ ਇੱਧਰ ਨੂੰ। ਤੇ ਜਿੱਥੇ ਆਪਾਂ ਸਿੱਧਾ ਲੰਘੇ ਸੀ ਉੱਥੇ ਜਾ ਕੇ ਨਿਕਲੂਗਾ ਜਮਾਂ ਹੋਇਆ ਪਿੰਡ 'ਚ ਵੜ ਜਾਣਾ। ਬਾਕੀ ਤੁਹਾਨੂੰ ਦਿਖਾਏ ਸੀ ਉਵੇਂ ਰਾਹ ਸਾਰਾ ਸੇ ਵਧੀਆ ਆਸਾਨੀ ਨਾਲ ਲੰਘ ਸਕਦੇ ਹਾਂ। ਐ ਵੱਡੀ ਗੱਡੀ ਵੀ ਲੰਘੀ ਜਾਂਦੀ ਆ, ਛੋਟੀ ਗੱਡੀਆਂ ਵਧੀਆ ਲੰਘੀ ਜਾਂਦੀਆਂ ਬਈ, ਚੰਗਾ ਰਾਹ ਗਾ। ਆਹ ਅਠਾਰਾਂ ਫੁੱਟ ਆ ਗਿਆ, ਇਹ ਸਿੱਧਾ ਜਾਂਦਾ ਬਰਨਾਲੇ ਨੂੰ, ਸਿੰਗਲ ਪਿੰਡਾਂ ਵਿੱਚ ਹੋ ਕੇ। ਤੇ ਆਪਾਂ ਜਾਣਾ ਗਾ ਪੱਖੋਂ ਘਿੰਚੀਆਂ ਨੂੰ, ਆਪਾਂ ਇੱਧਰ ਆਪਦੇ ਪੱਖੋਂ ਵਿੱਚ ਦੀ ਹੋ ਕੇ ਜਾਵਾਂਗੇ। ਉਹ ਉੱਥੇ ਟੋਲ ਪਲਾਜ਼ਾ ਰਹਿ ਗਿਆ ਬਈ ਪਿੱਛੇ।